ਤੁਸੀਂ ਜਾਣਦੇ ਹੋ ਕਿ ਸਿੱਖਾਂ ਦੇ ਨਾਮ ਦੇ ਨਾਲ ਸਰਦਾਰ ਸ਼ਬਦ ਜੁੜਨਾ ਕਦੋਂ ਸ਼ੁਰੂ ਹੋਇਆ? ਸਰਦਾਰ ਸ਼ਬਦ ਪਹਿਲਾਂ ਸਿੱਖਾਂ ਦੇ ਲਈ ਨਹੀਂ ਇਸਤੇਮਾਲ ਹੋਇਆ ਕਰਦਾ ਸੀ। ਗੁਰੂ ਸਾਹਿਬਾਨਾਂ ਜੀ ਦੇ ਸਮੇਂ ਸਿੱਖਾਂ ਨੂੰ ਭਾਈ ਸਾਹਿਬ ਕਹਿ ਕੇ ਬੁਲਾਇਆ ਜਾਂਦਾ ਸੀ, ਜਿਵੇਂ ਭਾਈ ਮਰਦਾਨਾ ਜੀ, ਭਾਈ ਨੰਦ ਲਾਲ ਜੀ ਜਾਂ ਭਾਈ ਗੁਰਦਾਸ ਜੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਜਦੋਂ ਸਿੱਖਾਂ ਦੇ ਟਾਕਰੇ ਹੁੰਦੇ ਸੀ ਅਬਦਾਲੀ ਵਰਗਿਆਂ ਦੇ ਨਾਲ, ਨਾਦਰ ਸ਼ਾਹ ਵਰਗਿਆਂ ਦੇ ਨਾਲ, ਉਸ ਸਮੇਂ ਜਦੋਂ ਅਫਗਾਨੀਆਂ ਦੀ ਫੌਜ ਦੇ ਵਿੱਚ ਕਮਾਂਡਰ ਹੋਇਆ ਕਰਦੇ ਸੀ, ਉਹਨਾਂ ਨੂੰ ਸਰਦਾਰ ਕਹਿ ਕੇ ਬੁਲਾਇਆ ਕਰਦੇ ਸੀ। ਜਦੋਂ ਬਹਾਦਰ ਸਿੱਖਾਂ ਨੇ ਅਫਗਾਨੀਆਂ ਨੂੰ ਭਾਜੜਾਂ ਪਵਾ ਦਿੱਤੀ ਤਾਂ ਲੋਕ ਸਿੱਖਾਂ ਨੂੰ ਸਰਦਾਰ ਸਰਦਾਰ ਕਹਿ ਕੇ ਬੁਲਾਉਣ ਲੱਗ ਗਏ ਸੀ, ਜਿਵੇਂ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ, ਸਰਦਾਰ ਕਪੂਰ ਸਿੰਘ ਜੀ। ਜੇਕਰ ਸਰਦਾਰ ਸ਼ਬਦ ਦੀ ਗੱਲ ਕਰੀਏ ਤਾਂ ਸਰਦਾਰ ਸ਼ਬਦ ਦੋ ਫਾਰਸੀ ਅੱਖਰਾਂ ਦੇ ਨਾਲ ਬਣਿਆ ਹੋਇਆ ਹੈ, ਇੱਕ ਸਰ ਤੇ ਦਾਰ। ਇੱਥੇ ਸਰ ਦਾ ਮਤਲਬ ਹੈ ਅਣਖ ਤੇ ਦਾਰ ਦਾ ਮਤਲਬ ਹੈ ਸੂਲੀ, ਜਿਸ ਦਾ ਭਾਵ ਕਿ ਕੋਈ ਆਪਣੀ ਅਣਖ ਦੇ ਲਈ ਸੂਲੀ ਤੇ ਚੜ੍ਹ ਜਾਏ। ਪਰ ਅੱਜ ਤਾਂ ਅਸੀਂ ਸਿਰਫ ਨਾਮ ਦੇ ਹੀ ਸਰਦਾਰ ਰਹਿ ਗਏ ਹਾਂ। ਸਰਦਾਰ ਸ਼ਬਦ ਸਾਨੂੰ ਆਪਣੇ ਨਾਂ ਦੇ ਨਾਲ ਜੋੜਨਾ ਤਾਂ ਬਹੁਤ ਵਧੀਆ ਲੱਗਦਾ ਹੈ, ਪਰ ਅਸੀਂ ਕਦੇ ਇਸ ਦੇ ਅਰਥ ਨਹੀਂ ਜਾਣਨੇ ਚਾਹੇ।